ਹੋ ਗਏ ਦੋ ਹਜ਼ਾਰ ਤੇਰਾਂ ਦਾ ਲਾ ਰਿਹਾ।
ਦੋ ਹਜ਼ਾਰ ਤੇਰਾਂ ਤੋਂ। ਤੇ ਕਿੰਨੇ ਕੁ ਦਾ ਬਾਈ ਨਸ਼ਾ ਪੀ ਗਿਆ ਹੁਣ ਬਾਈ?
ਪਤਾ ਹੀ ਨਹੀਂ ਭਾਜੀ ਕਿੰਨੇ ਦਾ ਪੀ ਗਿਆ, ਪਤਾ ਹੀ ਨਹੀਂ ਹੈਗਾ।
ਪਹਿਲਾਂ ਬਾਕੀ ਪਰਿਵਾਰ ਚ ਕੌਣ ਕੌਣ ਤੇਰੇ?
ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ ਮੇਰੇ, ਬਸ ਆਹ ਰੀਜ਼ਨ ਹੈਗਾ ਇਹ ਕਿ ਮੈਂ ਆਪਣਾ ਆਹ ਸਰੀਰ ਨੂੰ ਸਹੀ ਕਰ ਲਾਂ, ਆਪਣਾ ਕਮਾ ਸਕਾਂ, ਆਪਣਾ ਖਾ ਸਕਾਂ ਬਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਤੈਨੂੰ ਭਰਾ ਨਾਲ ਮਿਲਾਨ ਜਾ ਰਹੇ ਆ, ਭਰਾ ਨੇ ਨਸ਼ੇ ਦੀ ਚਾਲ 'ਚ ਇਹ ਜਿੱਕਾ ਫਸਿਆ ਭਰਾ, ਆਪਣਾ ਘਰ-ਬਾਰ ਤੱਕ ਵੇਚ ਕੇ ਆਪਣੇ ਨਸ਼ੇ ਕਰ ਚੁੱਕਾ ਵਾ ਭਰਾ। ਭਰਾ ਨੇ ਆਪਣਾ ਮਕਾਨ ਦਾ ਬਾਈ ਨੂੰ ਹਿੱਸਾ ਮਿਲਿਆ ਸੀਗਾ, ਮਾਪਿਓ ਬਾਈ ਦੇ ਸਿਰ ਦੇ ਉੱਤੇ ਨਹੀਂ ਗਏ। ਨਸ਼ੇ ਦੇ ਕਾਰਨ ਬਾਈ ਨੇ ਆਪਣਾ ਪੂਰਾ ਮਕਾਨ, ਜਿੰਨੇ ਵੀ ਪੈਸੇ ਮਿਲੇ ਸੀ ਨਾ, ਸਾਰੇ ਮਕਾਨ ਵੇਚ ਕੇ ਲਾ ਚੁੱਕਾ। ਅੱਗੋਂ ਵੇਖਦੇ ਆ ਭਰਾ ਕੋ, ਅੱਗੋਂ ਕਹਿੰਦਾ ਮੇਰਾ ਨਸ਼ਾ ਛੱਡਣਾ ਚਾਹੁੰਦਾ। ਹਫਤਾ ਹੋ ਗਿਆ ਭਰਾ ਨੇ ਹਜੇ ਤੱਕ ਨਸ਼ਾ ਲਿੱਤਾ ਨਹੀਂ। ਸ਼ਾਇਦ ਪੈਸੇ ਨਾ ਹੋਣ ਕਰਕੇ ਨਸ਼ਾ ਨਾ ਲਿੱਤਾ ਹੋਵੇ, ਘਾਟਾ ਵੀ ਨਾ ਕਰੇ ਮੇਰੇ ਖਿਆਲ ਨਾਲ। ਪਹਿਲਾਂ ਭਰਾ ਤੋਂ ਜਾਣ ਲੈਂਦੇ ਆ। ਵੀਰੇ ਹੋਇਆ ਕੀ ਬਾਈ ਜੀ, ਕਿੰਨੀ ਦੇਰ ਤੋਂ ਬਾਈ ਲਾਉਂਦੇ ਆ ਨਸ਼ਾ?
ਹੋ ਗਏ ਦੋ ਹਜ਼ਾਰ ਤੇਰਾਂ ਦਾ ਲਾ ਰਿਹਾ।
ਦੋ ਹਜ਼ਾਰ ਤੇਰਾਂ ਤੋਂ। ਤੇ ਕਿੰਨੇ ਕੁ ਦਾ ਬਾਈ ਨਸ਼ਾ ਪੀ ਗਿਆ ਹੁਣ ਬਾਈ ਤੇ?
ਪਤਾ ਹੀ ਨਹੀਂ ਭਾਜੀ ਕਿੰਨੇ ਦਾ ਪੀ ਗਿਆ, ਪਤਾ ਹੀ ਨਹੀਂ ਹੈਗਾ।
ਅੱਛਾ, ਤੇ ਮਕਾਨ ਦੇ ਕਿੰਨੇ ਪੈਸੇ ਮਿਲੇ ਸੀ ਤੈਨੂੰ?
ਉਹ ਮੈਨੂੰ ਮਿਲਿਆ ਸੀ ਸਾਢੇ ਚਾਰ ਲੱਖ ਰੁਪਏ,
ਸਾਢੇ ਚਾਰ ਲੱਖ। ਤੇ ਸਾਢੇ ਚਾਰ ਲੱਖ ਚ ਕਿੰਨੇ ਕਦੋਂ ਹਿੱਸਾ ਮਿਲਿਆ ਸੀ ਤੈਨੂੰ?
ਡੇਢ ਮਹੀਨਾ ਪਹਿਲਾਂ।
ਡੇਢ ਮਹੀਨਾ ਪਹਿਲਾਂ। ਸਾਢੇ ਚਾਰ ਲੱਖ ਕਿੰਨੇ ਡੇਢ ਮਹੀਨੇ ਗੱਡਾ ਆ ਗਿਆ। ਕਿੰਨੇ ਦਾ ਨਸ਼ਾ ਆਉਂਦਾ ਸੀਗਾ ਬਾਈ?
ਦਸ ਹਜ਼ਾਰ
ਦਸ ਹਜ਼ਾਰ ਦਾ ਇੱਕ ਟਾਈਮ ਦਾ।
ਰੋਜ਼ ਦਾ।
ਦਸ ਹਜ਼ਾਰ ਰੁਪਇਆ ਰੋਜ਼ ਦਾ।
ਹਾਂਜੀ,
ਅੱਛਾ, ਤੇ ਪਹਿਲਾਂ ਬਾਕੀ ਪਰਿਵਾਰ ਚ ਕੌਣ ਕੌਣ ਤੇਰੇ?
ਕੋਈ ਨਹੀਂ ਹੈਗਾ।
ਕੋਈ ਨਹੀਂ। ਤੇ ਹੁਣ ਤੇਰੇ ਦਿਮਾਗ 'ਚ ਕਿੱਦਾਂ ਆਇਆ ਨਸ਼ੇ ਵਾਸਤੇ ਛੱਡਣ ਬਾਰੇ ਬਾਈ?
ਦਿਮਾਗ 'ਚ ਇੱਦਾਂ ਆ ਭਾਜੀ, ਹੁਣ ਦੇਖੋ ਨਾ ਜ਼ਿੰਦਗੀ ਖਤਮ ਹੋਣ ਦੀ ਮੇਰੀ, ਤੇ ਮੈਂ ਖਤਮ ਨਹੀਂ ਕਰਨਾ ਚਾਹੁੰਦਾ।
ਅੱਛਾ
ਮੈਨੂੰ ਮੈਂ ਆਪਣੇ ਫਰੈਂਡ ਨਾਲ ਆਇਆ ਵਾਂ, ਉਹਨੂੰ ਮੈਂ ਕਿਹਾ ਮੈਨੂੰ ਇੱਕ ਮੌਕਾ ਦੇ ਕਿ ਮੈਨੂੰ ਮੇਰਾ ਇਲਾਜ ਕਰਾ ਦਿਓ, ਮੈਨੂੰ ਮੌਕਾ ਦਿਓ ਇੱਕ। ਤੇ ਕਹਿੰਦਾ ਚਲੋ, ਇਹਨੇ ਮੇਰੀ ਬਾਂਹ ਫੜੀ ਆ, ਮੇਰੇ ਨਾਲ ਤੁਰਿਆ ਵਾ, ਤੇ ਕਹਿੰਦਾ ਮੈਂ ਚੱਲ ਤੈਨੂੰ ਆਖਰੀ ਵਾਰੀ ਮੌਕਾ ਦਿੰਦਾ ਵਾਂ, ਸੁਧਰ ਜਾ।
ਅੱਛਾ
ਤੇ ਹੁਣ ਇਹ ਨਾਲ ਤੁਰਿਆ ਮੇਰੇ, ਆਪਣਾ ਵੀ ਥੋੜ੍ਹਾ ਦੁਖੀ ਸੁਖੀ ਹੈਗਾ ਵੀ ਇਹਦੀ ਵੀ ਬੇਟੀ ਸਹੀ ਨਹੀਂ ਹੈਗੀ, ਫਿਰ ਵੀ ਮੇਰੇ ਨਾਲ ਤੁਰਿਆ ਇੱਕ ਯਾਰੀ ਦੋਸਤੀ ਕਰਕੇ। ਚਲੋ ਇੱਕ ਮੇਰੀ ਲੱਤ ਨਹੀਂ ਸਹੀ, ਇੱਕ ਮੇਰਾ ਹੱਥ ਨਹੀਂ ਸਹੀ, ਦੋਵੇਂ
ਇੱਕ ਇਹਦਾ ਭਾਈ ਲੱਤ ਨਹੀਂ ਟੁੱਟੀ,
ਅੱਛਾ ਅੱਛਾ।
ਨਹੀਂ ਚੱਲਦੇ, ਉਹ ਵੀ ਨਸ਼ੇ ਦਾ ਕਾਰਨ ਆ।
ਮੇਰੇ ਕੋਲ ਕੋਈ Zaria ਨਹੀਂ ਰੋਟੀ ਰਾਟੀ ਦਾ ਕੋਈ Zaria ਨਹੀਂ, ਅੱਗੇ ਪਿੱਛੇ ਕੋਈ ਨਹੀਂ ਹੈਗਾ।
ਤੇ ਮੇਰੇ ਕੋਲ ਕੋਈ Zaria ਵੀ ਨਹੀਂ ਹੈਗਾ, ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ ਮੇਰੇ, ਬਸ ਆਹ ਰੀਜ਼ਨ ਹੈਗਾ ਇਹ ਕਿ ਮੈਂ ਆਪਣਾ ਸਰੀਰ ਨੂੰ ਸਹੀ ਕਰ ਲਾਂ, ਆਪਣਾ ਕਮਾ ਸਕਾਂ, ਆਪਣਾ ਖਾ ਸਕਾਂ ਬਸ।
ਇਹ ਹਾਲ ਨੇ ਸਾਡੇ ਜਿਹੜਾ ਛੇਵਾਂ ਦੇ ਨਸ਼ੇ ਦਾ ਫੈਲ ਨਾ, ਉਹਦੇ ਨਾਲ ਪਤਾ ਨਹੀਂ ਕਿੰਨੇ ਕੁ ਇਹ ਬਾਈ ਇੱਕ ਦਾ ਹੀ ਅੱਗੇ ਵੀਡੀਓ ਅੱਗੇ ਆਉਂਦਾ, ਪਤਾ ਨਹੀਂ ਕਿੰਨੇ ਕੁ ਵੀਡੀਓ ਜਿਹੜੇ ਬਣਾ ਵੀਡੀਓ ਅੱਗੇ ਆਉਂਦੇ ਨਹੀਂ, ਕਈ ਘਰ ਬਰਬਾਦ ਹੋ ਚੁੱਕੇ ਨੇ। ਪਹਿਲਾਂ ਜਿਹੜਾ ਖਾਸ ਧੰਨਵਾਦ ਉਹਦੇ ਭਰਾ ਦਾ ਵੀ, ਜਿਹੜਾ ਉਹਦੇ ਯਾਰੀ ਦੋਸਤੀ ਦੀ ਮਿਸਾਲ ਭਰਾ ਇਹੋ ਜਿਹੇ ਹੋਣੇ ਚਾਹੀਦੇ ਨੇ। ਯਾਰੀ ਦੋਸਤੀ ਕਈ ਹੁੰਦੇ ਕਿ ਇੱਕ ਬੋਤਲ ਖੋਲੀ ਹੋਵੇ ਚਾਰ ਨੂੰ ਆਵਾਜ਼ ਦੀ, ਨਾਲ ਚਾਰ ਹੋਰ ਲੈ ਕੇ ਆਉਂਦੇ ਨੇ ਯਾਰ। ਭਰਾ ਵੀ ਉਹਨੂੰ ਇੱਕ ਨਾਲ ਇੱਕ ਕਦਮ ਤੁਰਿਆ, ਭਰਾ ਕਹਿੰਦਾ ਕੋਈ ਗੱਲ ਨਹੀਂ ਯਾਰ, ਉਹ ਨਸ਼ਾ ਛੱਡਣਾ ਚਾਹੁੰਦਾ ਯਾਰ, ਮੈਂ ਵੀ ਉਹਦੇ ਨਾਲ ਸਾਥ ਦੇਣਾ। ਕਹਿੰਦਾ ਪਹਿਲੀ ਵਾਰੀ ਅੰਦਰੋਂ ਰੋਂਦਾ ਵੇਖਿਆ ਉਹਨੂੰ ਕਿ ਮੈਂ ਨਸ਼ਾ ਛੱਡਣਾ ਵਾ। ਪਹਿਲਾਂ ਭਰਾ ਤੋਂ ਜਾਣ ਲੈਂਦੇ ਆ। ਵੀਰੇ ਤੇਰੇ ਦਿਮਾਗ 'ਚ ਕਿੱਦਾਂ ਆਇਆ ਭਰਾ?
ਇਹ ਭਾਈ ਮੇਰੀ ਨਾ ਸ਼ੋਪ 'ਤੇ ਆਇਆ ਸੀਗਾ ਅਤੇ ਕਾਫੀ ਰੋ ਰਿਹਾ ਸੀਗਾ।
ਅੱਛਾ ਜੀ,
ਫਸਟ ਟਾਈਮ ਰੋਂਦਾ ਇਹਨੂੰ ਵੇਖਿਆ ਸੀਗਾ ਕਿ ਇਹਦੇ ਮਨ 'ਚ ਸੀਗਾ ਕਿ ਮੈਂ ਹੁਣ ਥੋੜ੍ਹਾ ਜੀਣਾ, ਆਪਣੇ ਵਾਸਤੇ ਜੀਣਾ ਵਾ, ਅਤੇ ਮੈਂ ਵੀ ਆਪਣਾ ਕੰਮ ਕਾਜ ਛੱਡ ਕੇ ਆਇਆ। ਮੇਰੀ ਸਿਰਫ ਖੁਦ ਕੁੜੀ ਬਿਮਾਰ ਆ ਕਾਫੀ, ਠੀਕ ਹੈ।
ਅੱਛਾ ਜੀ।
ਉਹਦਾ ਡਾਕਟਰ ਨੇ ਸਤਾਰਾਂ ਲੱਖ ਦਾ ਖਰਚਾ ਦੱਸਿਆ ਕੰਨਾਂ ਦੇ ਆਪਰੇਸ਼ਨ ਦਾ।
ਅੱਛਾ ਜੀ।
ਅਤੇ ਉਹ ਵੀ ਸਾਡੀ ਗੱਲ ਕੋਈ ਲੁਧਿਆਣੇ 'ਤੇ ਹੋਈ ਹੈ ਮੇਰੀ ਕਸਟਮਰ ਥਰੂ ਕਿਸੇ, ਉਹ ਕਹਿੰਦਾ ਥੋੜ੍ਹੇ ਬਹੁਤੇ ਤੂੰ ਪੈਸੇ ਕਰ ਲਾ, ਤੂੰ ਚੱਲ ਜਾ ਉੱਥੇ, ਤੇਰਾ ਇਲਾਜ ਫਰੀ ਹੋ ਜਾਏਗਾ ਬੱਚੇ ਦਾ।
ਅੱਛਾ ਜੀ।
ਚਲੋ ਮੈਂ ਵੀ ਦੁਖੀ ਸੁਖੀ ਹਾਂ, ਪਰ ਮੈਂ ਸੋਚਦਾ ਕਿ ਚਲੋ ਇੱਕ ਇਨਸਾਨੀਅਤ ਨਾਤੋਂ ਇਹਨੂੰ ਇੱਕ ਮੌਕਾ ਦਿੱਤਾ ਜਾਵੇ। ਮੈਂ ਕੁਆਤਰਾ ਸਾਹਿਬ ਦੀ ਐਡ ਵੇਖਦਾ ਰਹਿੰਦਾ ਫੋਨ 'ਚ, ਆਪਣੇ ਲਾਈਕ ਕਮੈਂਟ ਸਭ ਕਰਦਾ ਰਹਿੰਦਾ, ਅਤੇ ਮੈਂ ਚਲੋ ਕੋ ਕਿਉਂ ਨਹੀਂ ਇੱਕ ਵਾਰੀ ਮੈਨੂੰ ਲੈ ਕੇ ਜਾਵਾਂ ਤਾਂ ਕਰ ਲਓ ਕਿ ਸ਼ਾਇਦ ਇਹਦੀ ਕੋਈ ਮਦਦ ਹੋਵੇ, ਇਹਨੂੰ ਇੱਕ ਜੀਣ ਦਾ ਮੌਕਾ ਮਿਲੇ, ਕਿਉਂਕਿ ਇੱਕ ਜ਼ਿੰਦਗੀ ਬਚਾਉਣਾ ਬਹੁਤ ਵੱਡਾ ਪੁੰਨ ਦਾ ਕੰਮ ਹੁੰਦਾ। ਇਸ ਲਈ ਮੈਂ ਆਪਣਾ ਵੀ ਕੰਮ ਕਾਜ ਛੱਡ ਕੇ ਅੱਜ ਇੱਥੇ ਆਇਆ ਵਾਂ ਕਿ ਇਹ ਮੁੰਡੇ ਦੀ ਕੋਈ ਮਦਦ ਹੋ ਜਾਏ ਜਿਹਦਾ ਕੋਈ ਨਹੀਂ ਹੈਗਾ ਇਸ 'ਚ ਇਸ ਟਾਈਮ, ਜਾਂ ਤੁਸੀਂ ਹੋ ਜਾਂ ਮੈਂ ਜਾਂ ਰੱਬ ਰਾਖਾ।
ਬਿਲਕੁਲ ਬਿਲਕੁਲ।
ਅਤੇ ਮੈਂ ਕਹਿੰਦਾ ਤੁ ਮੈਂ ਤੁਹਾਡੇ ਕੋਲ ਇਹੀ ਬੇਨਤੀ ਕਰਦਾ ਕਿ ਇਹ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਕਿ ਇਹ ਇੱਕ ਜ਼ਿੰਦਗੀ ਜੀਵੇ, ਤੇ ਨਾਲ ਸਭ ਨੂੰ ਨਸ਼ਾ ਛੱਡੋ ਦਾ ਇੱਕ ਮੈਸੇਜ ਦਿੱਤਾ ਜਾਵੇ ਕਿ ਨਸ਼ੇ 'ਚ ਕੁਛ ਨਹੀਂ ਰੱਖਿਆ, ਕੁਛ ਨਹੀਂ ਰੱਖਿਆ। ਜੇ ਨਸ਼ਾ ਵੇਚਦੇ ਉਹਨਾਂ ਨੂੰ ਰੋਕਿਆ ਜਾਵੇ। ਪ੍ਰਸ਼ਾਸਨ ਵੱਲੋਂ ਇਹ ਅਪੀਲ ਕਰਦੇ ਹਾਂ ਕਿ ਇਹ ਨਸ਼ਾ ਆਪਣੇ ਸ਼ਹਿਰ ਤੋਂ ਇੰਨਾ ਕੀ ਵੱਧ ਫੈਲ ਗਿਆ, ਗਲੀ ਮੁਹੱਲੇ 'ਚ ਵਿਕਦਾ ਪਿਆ, ਜਿਹਦੇ ਨਾਲ ਹਰ ਇੱਕ ਮਾਵਾਂ ਦੇ ਚੌਦਾਂ ਚੌਦਾਂ ਸਾਲ ਦੇ, ਬਾਰਾਂ ਬਾਰਾਂ ਸਾਲ ਦੇ ਬੱਚੇ ਨਸ਼ਾ ਕਰਕੇ ਮਰਦੇ ਪਏ ਨੇ, ਜ਼ਿੰਦਗੀ ਖਰਾਬ ਹੋ ਰਹੀ ਸਾਰੀ। ਸਰਕਾਰ ਜਿੱਦਾਂ ਨਾਲ ਕੁਛ ਨਹੀਂ ਫਾਇਦਾ, ਇਹ ਨਸ਼ਾ ਮਿਟਾਓ ਨਾ ਫਾਇਦਾ। ਜਿਹੜੀ ਜ਼ਿੰਦਗੀ ਤਬਾਹ ਹੋ ਰਹੀ ਹੈ, ਇਹਨਾਂ ਨੂੰ ਤਬਾਹ ਹੋਣ ਤੋਂ ਬਚਾਇਆ ਜਾਵੇ। ਬਸ ਸਰ ਜੀ, ਮੈਂ ਇਹ ਚਾਹੁੰਦਾ ਕਿ ਇਹਨੂੰ ਇੱਕ ਮੌਕਾ ਦਿਓ ਇਹਨੂੰ ਸੁਧਾਰਨ ਦਾ, ਜਿੱਦਾਂ ਮਰਜ਼ੀ, ਕਿ ਇਹਦੀ ਜ਼ਿੰਦਗੀ ਬਚ ਜਾਏ ਆਉਣ ਵਾਲੇ, ਤੇ ਸਭ ਨੂੰ ਮੈਸੇਜ ਦਿੱਤਾ ਜਾਵੇ ਕੋਈ ਨਸ਼ਾ ਪੱਤਾ ਨਾ ਕਰੇ।
ਬਹੁਤ ਵਧੀਆ ਮੈਸੇਜ ਦਿੱਤਾ ਭਰਾ, ਕਹਿੰਦਾ ਵਾਕਈ ਨਸ਼ੇ 'ਚ ਕੋਈ ਨਹੀਂ ਰੱਖਿਆ। ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਭਰਾ ਆਪਣੇ ਨਸ਼ੇ ਕਰਕੇ ਮਕਾਨ ਤੱਕ ਵੇਚ ਕੇ ਦਸ ਦਸ ਹਜ਼ਾਰ ਰੁਪਏ ਦਾ ਰੋਜ਼ ਦਾ ਚਿੱਟਾ ਲਾਉਂਦਾ ਸੀਗਾ। ਡੇਢ ਮਹੀਨੇ 'ਚ ਬਾਈ ਨੇ ਸਾਢੇ ਚਾਰ ਲੱਖ ਮਕਾਨ ਦਾ ਹਿੱਸਾ ਮਿਲਿਆ, ਸਾਢੇ ਚਾਰ ਲੱਖ ਦਾ ਚਿੱਟਾ ਪੀ ਗਿਆ ਭਰਾ। ਹੁਣ ਨਸ਼ਾ ਛੱਡਣ ਵਾਸਤੇ ਅੰਦਰੋਂ ਤੜਪ ਰੱਖ ਰਿਹਾ ਭਰਾ, ਕਹਿੰਦਾ ਮੇਰਾ ਨਸ਼ਾ ਛਡਾਇਆ ਜਾਵੇ।
ਇਹਦੇ ਸਗੇ ਭਰਾ ਨੂੰ ਮੈਂ ਫੋਨ ਕੀਤਾ ਸੀਗਾ, ਜਿੱਦਾਂ ਇਸ ਟਾਈਮ ਵਿਆਹ ਹੋ ਗਿਆ, ਮੇਰੇ ਕੋਲ ਰਿਕਾਰਡਿੰਗ ਵੀ ਹੋਏਗੀ, ਕਹਿੰਦਾ ਮਰ ਜੇ ਮੇਰੇ ਵੱਲੋਂ, ਮੈਂ ਨਹੀਂ ਨਾਲ।
ਅੱਛਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਸ ਟਾਈਮ ਘਰ ਜਵਾਈ ਬਣਿਆ ਨਹੀਂ, ਪੈਸੇ ਥੋੜਾ। ਮੈਂ ਕਿਹਾ ਚੱਲ ਤੂੰ ਇੱਦਾਂ ਕਰ, ਮੈਂ ਤਾਂ ਫਿਰ ਇਹਦਾ ਕੁਛ ਨਹੀਂ ਲੱਗਦਾ, ਠੀਕ ਹੈ, ਠੀਕ ਨਾ।
ਬਈ ਜੋ ਤੂੰ ਲੱਗ ਗਿਆ ਉਹ ਤਾਂ ਕਿਸੇ ਨੂੰ ਨਹੀਂ ਲੱਗਣਾ, ਮੇਰਾ ਹਾਸਾ ਕਹਿਣਾ ਵੱਧ ਗਿਆ ਬਾਈ ਤੂੰ ਤੇ।
ਮੈਂ ਫਿਰ ਵੀ ਆਪਣੇ ਕੰਮ ਕਾਰ ਛੱਡ ਕੇ ਇਹਦੇ ਵਾਸਤੇ ਆਇਆ ਕਿ ਤੂੰ ਇੱਕ ਆ ਨਹੀਂ ਸਕਦਾ ਕਿ ਇੱਕ ਦੋ ਚਾਰ ਹਜ਼ਾਰ ਪੰਜ ਹਜ਼ਾਰ ਲਾ ਕੇ ਨੂੰ ਆਪਾਂ ਚੱਲ, ਤੇਰੇ ਕੋਲ ਦਵਾਈ ਦੇ ਪੈਸੇ ਨਹੀਂ ਹੈਗੇ। ਤਾਂ ਅੱਜ ਵੀ ਮੈਨੂੰ ਸਵੇਰੇ ਦਵਾਈ ਲੈ ਕੇ ਦਿੱਤੀ ਡਾਕਟਰ ਕੋਲ, ਭਾਵੇਂ ਉਸ ਦੁਕਾਨ 'ਤੇ ਆਪਣੀ ਬੋਣੀ ਕੀਤੀ ਨਹੀਂ ਕੀਤੀ ਇਹਨੂੰ, ਪਰ ਮੈਂ ਲੈ ਕੇ ਗਿਆ ਡਾਕਟਰ ਕੋਲ, ਇਹਦੀ ਦਵਾਈ ਲੈ ਕੇ ਦਿੱਤੀ। ਚੱਲ ਇਹ ਕਹਿੰਦਾ ਮੈਨੂੰ ਉਲਟੀਆਂ ਆ ਰਹੀਆਂ, ਟ- ਪੋਟੀ ਵਗੈਰਾ ਲੱਗੀ, ਲੂਜ ਮੋਸ਼ਨ ਲੱਗਿਆ, ਮੇਰੇ ਕੋਲ ਨਹੀਂ ਬਰਦਾਸ਼ਤ ਹੋ ਰਿਹਾ ਤੇ ਮੈਂ ਲੱਗਦਾ ਮੈਂ ਮਰ ਜਾਣਾ। ਤੇ ਭਾਈ ਮੈਂ ਹੁਣ ਇੱਕ ਪਰਮਾਤਮਾ ਕੋਲ, ਚਲੋ ਜਿੱਦਾਂ ਵੀ ਮੇਰੇ ਕੋਲ ਪੁੰਨ ਹੋਇਆ ਮੈਂ ਤਿਆਰ, ਕਿਉਂਕਿ ਮੈਂ ਕ- ਕੰਮਾਂ 'ਚੋਂ ਨਿਕਲਿਆ ਹੋਇਆ। ਮੇਰੀ ਕੁੜੀ ਵਾਸਤੇ ਵਕਤ ਆਇਆ ਸੀ, ਮੈਂ ਬਹੁਤ ਟਾਈਮ ਮਾੜਾ ਕੱਟਿਆ, ਦਿਨ ਰਾਤ ਮੈਂ ਜੱਗਿਆ, ਦਿਨ ਰਾਤ।
ਬਿਲਕੁਲ ਬਿਲਕੁਲ, ਦੱਸ ਰਹੇ ਜੇ।
ਟਰੋਸਮੀ ਦਾ ਆਪਰੇਸ਼ਨ ਹੋਇਆ ਸੀ, ਟਰੋਸਮੀ ਵੇਲੇ ਸਾਨੂੰ ਦਿਨ ਰਾਤ ਜਗਣਾ ਪੈਂਦਾ, ਬੱਚੇ ਲਾਗੇ ਬਹਿਣਾ ਪੈਂਦਾ ਤਾਂ ਕਿ ਟਰੋਸਮੀ ਬਾਹਰ ਨਾ ਨਿਕਲ ਸਕੇ।
ਕੋਈ ਨਹੀਂ, ਮਹਾਰਾਜ ਮਿਹਰ ਕਰੂਗਾ। ਵੈਸੇ ਜਿਹੜਾ ਬੱਚੇ ਦਾ ਆਪਰੇਸ਼ਨ ਹੋਣਾ ਉਹ ਵੀ ਕੋਈ ਨਹੀਂ, ਮਹਾਰਾਜ ਚੰਗਾ ਚੰਗਾ ਕਰੂਗਾ।
ਮੈਂ ਲੋਕਡਾਊਨ ਦੇ ਵਿੱਚ ਭਾਜੀ ਆਪਣੀ ਗੁੜੀਆ ਨੂੰ ਨਾ ਛੇ ਮਹੀਨੇ ਸਿਲੰਡਰ ਰੱਖਿਆ ਆਕਸੀਜਨ ਸਿਲੰਡਰ ਵਿੱਚ, ਤੇ ਦਸ ਦਸ ਹਜ਼ਾਰ ਰੁਪਇਆ ਸਿਕਿਉਰਿਟੀ ਮੰਗਦੇ ਸੀ ਸਿਲੰਡਰ ਵਾਲੇ।
ਵਾਹਿਗੁਰੂ ਵਾਹਿਗੁਰੂ।
ਛੋਟਾ ਸਿਲੰਡਰ ਲੈ ਕੇ ਮੋਢੇ ਟੰਗ ਕੇ ਮੈਂ ਖੁਦ ਪੀਜ਼ਾ ਨੂੰ ਖਾਣ ਜਾਂਦਾ। ਛੇ ਮਹੀਨੇ ਵਜੇ ਡਾਕਟਰ ਨੂੰ ਤਰੀਕ ਦਿੰਦੇ ਸੀ, ਟਾਈਮ ਦਿੰਦੇ ਸੀ।
ਵਾਹਿਗੁਰੂ ਵਾਹਿਗੁਰੂ
ਬੱਚਾ ਚੁੱਕਣਾ, ਸਿਲੰਡਰ ਚੁੱਕਣਾ, ਬੱਸ ਦਾ ਕਿਰਾਇਆ ਭਾੜਾ ਖਰਚਣਾ, ਮੈਂ ਇਕੱਲੀ ਜਾਣਾ। ਮੇਰੇ ਕਈ ਮੇਰੇ ਮੇਰੇ ਵੀ ਟਾਈਮ ਹੈ, ਮੈਂ ਕਈ ਸੋਚਦਾ ਕਿ ਮੈਂ ਯਾਰ ਜ਼ਹਿਰ ਖਾ ਕੇ ਮਰ ਜਾ,
ਵਾਹਿਗੁਰੂ। ਨਹੀਂ ਨਹੀਂ, ਆਹ ਚੀਜ਼ ਨਹੀਂ ਸੋਚਣੀ।
ਠੀਕ ਹੈ ਨਾ, ਫਾਇਲ ਲੈ ਕੇ ਮਰ ਜਾ। ਮਰਨਾ ਬੜਾ ਸੌਖਾ ਹੈ, ਮਨ 'ਚ ਤਾਰ ਲਓ ਨਾ, ਅੱਜ ਛਾਲ ਮਾਰ ਦੂੰ ਨਹਿਰ 'ਚ, ਬੰਦਾ ਖਤਮ।
ਉਹ ਤੇ
ਮੈਂ ਤੈਨੂੰ ਕਰੀ ਕਿਹਾ, ਮੈਂ ਜੇ ਤੂੰ ਨਸ਼ਾ ਕਰਨਾ ਹੀ ਰੋ- ਲੋਕਾਂ ਅੱਗੇ ਤੂੰ ਰੋਣਾ ਪਿਆ, ਲਾਸਟ ਦੋਸਤ ਤੂੰ ਜ਼ਹਿਰ ਖਾ ਲੈਣਾ ਸੀਗਾ ਨਾ ਕਿਸੇ ਅੱਗੇ ਫਿਆਲ।
ਬਿਲਕੁਲ ਬਿਲਕੁਲ ਬਿਲਕੁਲ
ਅੱਜ ਕੱਲ੍ਹ ਭਾਈ ਕੋਈ ਲੋਕ ਸੌ ਵਿੱਚੋਂ ਨਾ ਆਪਣੇ ਪੰਜਾਬ 'ਚ ਨਾ ਦਸ ਲੋਕ ਇੱਦਾਂ ਰਹਿ ਗਏ ਜਿਹੜੇ ਲੋਕੀ ਨਾ ਤੁਰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਕੋਈ ਨਹੀਂ, ਬਹੁਤ ਬਹੁਤ ਤੈਨੂੰ ਵੀ ਸਲੂਟ ਆ ਭਰਾ, ਤੂੰ ਇਹਦੀ ਜਾਨ ਬਚਾਉਣ ਵਾਸਤੇ ਅੱਗੇ ਆਇਆ। ਕੋਈ ਗੱਲ ਨਹੀਂ, ਭਰਾ ਖੁਦ ਇੱਕ ਮੁਸ਼ਕਿਲ ਮੁਸ਼ਕਲ ਚ ਆ। ਭਰਾ ਦੀ ਬੱਚੀ ਇਸ ਟਾਈਮ ਬਾਈ ਦੇ ਦੋ ਆਪਰੇਸ਼ਨ ਹੋ ਚੁੱਕੇ ਨੇ, ਤੀਜਾ ਆਪਰੇਸ਼ਨ ਹੋਣਾ, ਸਤਾਰਾਂ ਲੱਖ ਰੁਪਏ ਡਾਕਟਰ ਨੇ ਖਰਚਾ ਦੱਸਿਆ। ਕਾਫੀ ਮਦਦ ਸਾਡੀ ਚੰਡੀਗੜ੍ਹ ਟੀਮ ਵੱਲੋਂ ਵੀ ਬਾਈ ਦੀ ਅੱਗੇ ਵੀ ਉੱਥੇ ਜਿਹੜੀ ਸਰਜੀਕਲ ਸਮਾਨ ਵਗੈਰਾ ਦਵਾਉਂਦੇ ਰਹੇ ਮੋਹਿਤ ਭਾਜੀ ਸਾਡੇ। ਅੱਜ ਵੀ ਬਾਈ ਦੀ ਜਦੋਂ ਵੀ ਲੋੜ ਪਏਗੀ, ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕੋਈ ਗੱਲ ਨਹੀਂ, ਚੱਲ ਇਨਸਾਨੀਅਤ ਦੇ ਨਾਤੇ ਉਹ ਵੀ ਅੱਗੇ ਕਿਸੇ ਦੀ ਮਦਦ ਕਰਨ ਵਾਸਤੇ ਅੱਗੇ ਆਇਆ, ਅਸੀਂ ਵੀ ਉਹਦੇ ਨਾਲ ਤੁਰੀਏ।
ਕਿਉਂਕਿ ਭਾਈ ਮੈਂ ਡਰਦਾ ਸਾ ਕਿਉਂ ਆ, ਕੱਲ ਨੂੰ ਰੱਬ ਨਾ ਕਰੇ ਉਨੀ ਕਿਤੇ ਨਾਲ ਹੋਏ, ਪੁਲਿਸ ਨਹੀਂ ਛੱਡਦੀ,
ਕੋਈ ਨਹੀਂ, ਬਿਲਕੁਲ ਬਿਲਕੁਲ, ਕੋਈ ਨਹੀਂ ਕੋਈ ਨਹੀਂ, ਮਹਾਰਾਜ ਮਿਹਰ ਕਰੂਗਾ।
ਪੁਲਿਸ ਨਹੀਂ ਛੱਡਦੀ, ਉਹ ਲਾਣੀ ਨਹੀਂ ਕਰ ਦਿੰਦੀ ਹੈ।
ਬਸ ਆਪਣੀ ਨੀਤ ਚੰਗੀ ਨਾਲ ਤੁਰੇ ਨਾ ਵੀਰੇ, ਕੋਈ ਟੈਨਸ਼ਨ ਨਹੀਂ ਲੈਣੀ। ਬੜੀ ਲੋਕਾਂ ਨੇ ਲੋਕਾਂ ਨੇ ਰੱਬ ਨੂੰ ਨਹੀਂ ਬਖਸ਼ਿਆ ਯਾਰ, ਤੂੰ ਇਹੀ ਇਨਸਾਨ।
ਮੈਂ ਸਹੀ ਗੱਲ ਕਰ, ਪੁਲਿਸ ਨਹੀਂ ਛੱਡਦੀ, ਉਹ ਕੋਈ ਨਾ ਕੋਈ ਬਹਾਨਾ ਲਾ ਕੇ ਨਾ ਮਾੜੇ ਬੰਦੇ ਨੂੰ ਤੰਗ ਕਰਦੀ ਹੈ।
ਕੋਈ ਨਹੀਂ ਕੋਈ ਨਹੀਂ, ਮਹਾਰਾਜ ਮਿਹਰ ਕਰੂਗਾ, ਕੋਈ ਗੱਲ ਨਹੀਂ ਮੇਰਾ ਭਰਾ। ਸਾਡੇ ਦਾ ਜਦੋਂ ਵੀ ਆਪਰੇਸ਼ਨ ਹੋਏਗਾ ਬੱਚੇ ਦਾ ਸਾਨੂੰ ਦੱਸੀ, ਕੋਈ ਨਹੀਂ ਕੋਸ਼ਿਸ਼ ਕਰਾਂਗੇ ਮੇਰਾ ਭਰਾ।
ਨਹੀਂ, ਮੈਨੂੰ ਇੱਕ ਵੀਰ ਭਰਾ ਨੇ ਕਿਹਾ ਵਾ ਕਿ ਲੁਧਿਆਣਾ ਜਾ ਤੂੰ। ਮੈਂ
ਕੋਈ ਗੱਲ ਨਹੀਂ ਮੇਰਾ ਵੀਰ, ਮਹਾਰਾਜ ਮਿਹਰ ਕਰੂਗਾ, ਕੋਈ ਗੱਲ ਨਹੀਂ। ਉਹਦੇ ਬੱਚੇ ਵਾਸਤੇ ਅਰਦਾਸ ਵੀ ਕਰਿਓ ਜੇ ਕਿ ਬੱਚਾ ਉਹਦਾ ਵੀ ਦੂਜਾ ਜਿਹੜਾ ਤੀਜਾ ਆਪਰੇਸ਼ਨ ਵੀ ਹੋਣਾ ਉਹ ਵੀ ਸਹੀ ਸਲਾਮਤ ਹੋ ਸਕੇ। ਅੱਜ ਤੁਹਾਨੂੰ ਜਿਹੜੇ ਦੂਜੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਆ, ਆਓ ਬਾਈ ਜੀ। ਭੈਣ ਕਿੱਥੇ ਆ? ਬਾਈ ਦੀ ਮੰਮੀ ਨੂੰ ਤਿੰਨ ਮਹੀ- ਤਿੰਨ ਸਾਲ ਹੋ ਗਏ ਨੇ, ਸਪਾਈਨਲ ਦੀ ਦਿੱਕਤ ਆ, ਤਿੰਨ ਸਾਲਾਂ ਤੋਂ ਹਸਪਤਾਲ ਨਹੀਂ ਜਾ ਪਏ। ਸਪਾਈਨਲ ਦੀ ਆਪਰੇਸ਼ਨ ਤੁਹਾਨੂੰ ਪਤਾ ਵੀ ਹੈ, ਡੇਢ ਦੋ ਲੱਖ ਰੁਪਏ ਦਾ ਆਪਰੇਸ਼ਨ ਹੁੰਦਾ ਵਾ। ਬਾਈ ਪਰਸੋਂ ਵੀ ਇੱਥੇ ਆਇਆ ਸੀਗਾ ਭਰਾ, ਕਹਿੰਦਾ ਮੇਰੀ ਮਾਂ ਨੂੰ ਆਪਰੇਸ਼ਨ ਕਰਾ ਦਿਓ। ਮਾਂ ਦੀ ਵੋਕਰ ਨਾਲ ਚੱਲਦੀ ਆ ਉਹਨਾਂ ਦੀ, ਹਾਈ ਵੀ ਆਪਰੇਸ਼ਨ ਕਰਾਉਣ 'ਚ ਕੋਈ ਪੈਸੇ ਨਹੀਂ ਗਏ। ਇਹਨਾਂ ਨੂੰ ਨਹੀਂ ਪਤਾ ਕਿ ਆਪਰੇਸ਼ਨ ਵੀ ਫ੍ਰੀ ਹੋ ਜਾਂਦੇ ਨੇ, ਸ਼ਾਇਦ ਨੌਲੇਜ ਨਹੀਂ ਹੈ ਯਾਰ, ਅਵੇਅਰਨੈਸ ਦੀ ਕਮੀ ਕਰਕੇ ਦੋ ਦੋ ਲੱਖ ਰੁਪਏ ਦੇ ਇਲਾਜ ਵੀ ਫ੍ਰੀ ਹੋ ਜਾਂਦੇ, ਆਮ ਬੰਦੇ ਨੂੰ ਨੌਲੇਜ ਨਹੀਂ ਆ। ਪਹਿਲਾਂ ਭਰਾਵਾਂ ਤੇ ਚੱਲ ਬਾਈ, ਹੋਇਆ ਕੀ ਮੰਮੀ ਤੇਰੀ?
ਇਹ ਵੀਰ ਜੀ, ਮੈਂ ਬੜਾ ਦੁੱਖ, ਮੈਂ ਨਹੀਂ ਬੋਲ ਸਕਦਾ।
ਭੈਣੇ ਹੋਇਆ ਕੀ ਮੰਮੀ ਤੇਰੀ ਨੂੰ? ਭੈਣੇ ਨਾ ਨਾ ਕੋਈ ਨੀ।
ਮੇਰੀ ਮੰਮੀ ਬਹੁਤ ਬਿਮਾਰ।
ਡਿਸਕ ਦੀ ਪ੍ਰੋਬਲਮ ਹੈਗੀ ਉਹਨਾਂ ਨੂੰ, ਵਿੱਚ ਟੀਬੀ ਹੋ ਗਈ ਹੈ, ਥੋੜੀ ਹੱਡੀ ਕਰੈਕ ਹੈ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਦੋਨੋਂ ਭੈਣ ਭਰਾ ਦੋ ਤਿੰਨ ਸਾਲ ਹੋ ਗਏ ਇਲਾਜ ਕਰ ਕਰਾਂਦੇ ਪਏ ਗੁਰੂ ਨਾਨਕ ਹਸਪੀਟਲ ਤੋਂ,
ਅਸੀਂ ਰਲ ਕੇ ਕਰਨ ਦੇ ਵੀਰ।
ਅੱਛਾ ਜੀ।
ਪਰ ਨਾ ਹੁਣ ਉਹਨਾਂ ਦੇ ਦਰਦ ਬਰਦਾਸ਼ਤ ਨਹੀਂ ਹੁੰਦੀ, ਦਰਦ ਬਹੁਤ ਵੱਧ ਗਈ ਆ।
ਅੱਛਾ ਜੀ।
ਇਸ ਟਾਈਮ ਭੈਣ ਭਰਾ ਸਭ ਨੇ ਸਾਥ ਛੱਡਤਾ ਆ, ਇੱਥੋਂ ਤੱਕ ਕਿ ਪਾਪਾ ਵੀ ਨਹੀਂ ਨਾਲ ਹੈਗੇ, ਵੱਡਾ ਭਰਾ ਵੀ ਨਹੀਂ ਨਾਲ।
ਅੱਛਾ ਜੀ।
ਮੈਂ ਮੰਮੀ ਨੂੰ ਆਪਣੇ ਕੋਲ ਰੱਖਿਆ ਆ ਤੇ ਮੈਂ ਆਪ ਕਮਾਨੀ ਆ, ਸਿਲਾਈ ਦਾ ਕੰਮ ਕਰਦੀ ਆ।
ਅੱਛਾ ਜੀ।
ਦੋ ਮੇਰੀਆਂ ਬੇਟੀਆਂ, ਹਸਬੈਂਡ ਮੇਰੇ ਵੀ ਥੋੜਾ ਡਰਿੰਕ ਵਗੈਰਾ ਕਰਦੇ ਤੇ ਬੜੇ ਪਰੇਸ਼ਾਨ ਹੈਗੇ ਆ, ਤੇ ਬੜੀ ਆਸ ਲੈ ਕੇ ਤੁਹਾਡੇ ਕੋਲ ਆਏ ਆ।
ਹੂੰ।
ਸਾਡੀ ਮਦਦ ਕੀਤੀ ਜਾਵੇ।
ਭੈਣੇ, ਤੁਹਾਨੂੰ ਪਤਾ ਇਲਾਜ ਵੀ ਫ੍ਰੀ ਹੋ ਸਕਦਾ, ਪਤਾ ਸੀ ਤੁਹਾਨੂੰ? ਤਿੰਨ ਸਾਲ ਹੋ ਗਏ ਤੁਸੀਂ ਉੱਦਾਂ ਹੀ ਦਵਾਈਆਂ ਦਵਾਈਆਂ ਨਾਲ ਸਾਰਦੇ ਪਏ।
ਇਹ ਨਹੀਂ ਪਤਾ ਸਰ।
ਸਿਰਫ ਇੱਕ ਜਾਣਕਾਰੀ ਕਰਕੇ ਪਰਿਵਾਰ ਨੂੰ ਸਰਕਾਰੀ 'ਚ ਨਹੀਂ ਪ੍ਰਾਈਵੇਟ ਹਸਪਤਾਲ 'ਚ ਭੇਜ ਕੇ ਇਲਾਜ ਫ੍ਰੀ ਕਰਾਉਣ ਜਾ ਰਹੇ ਹਾਂ। ਦੋ ਲੱਖ ਰੁਪਏ ਦਾ ਇਲਾਜ ਬਿਲਕੁਲ ਇਹ ਦੋ ਰੁਪਈਏ ਵੀ ਨਹੀਂ ਹਸਪਤਾਲ 'ਚ ਲੱਗਣ ਦੇਵਾਂਗੇ ਭਰਾਵਾਂ ਨੇ। ਕੋਸ਼ਿਸ਼ ਕਰਿਆ ਕਰੋ ਵੀਡੀਓ ਸ਼ੇਅਰ ਕਰਕੇ ਕਿਸੇ ਲੋੜਵੰਦ ਤੱਕ ਪਹੁੰਚਾਇਆ ਕਰੋ। ਸ਼ੇਅਰ ਕਰਨਾ ਸਾਨੂੰ ਕੁਝ ਨਹੀਂ ਮਿਲਣਾ, ਲੋੜਵੰਦ ਤੱਕ ਵੀਡੀਓ ਪਹੁੰਚਦੀ ਆ, ਲੋੜਵੰਦ ਇੱਥੇ ਆਉਂਦਾ ਤੇ ਉਹਨਾਂ ਦੀ ਮਦਦ ਹੋ ਜਾਂਦੀ ਆ। ਤੇ ਅੱਜ ਖਾਸ ਧੰਨਵਾਦ ਸਾਡੇ ਭਾਈ ਅਮਨਦੇਵ ਸਿੰਘ ਜੀ ਦਾ, ਉਹਨਾਂ ਦੇ ਭਰਾ ਵੀ ਇਸ ਟਾਈਮ ਇੱਥੇ ਸੇਵਾ ਕਰਨ ਆਏ ਨੇ। ਅੱਜ ਸਾਡੇ ਕੋਲ ਡੋਨਰ ਨਾ ਹੋਣ ਕਰਕੇ ਭਾਈ ਸਾਹਿਬ ਨੂੰ ਆਪਾਂ ਕਿਹਾ ਸੀ ਭਾਜੀ ਸਾਡੇ ਕੋਲ ਪੈਸੇ ਦੇਣ ਵਾਲਾ ਕੋਈ ਨਹੀਂ ਆ। ਭਾਜੀ ਹਣੀ ਕਹਿੰਦੇ ਕੋਈ ਨਹੀਂ, ਆਪਾਂ ਇੱਥੇ ਆ ਜਾਂਗੇ, ਸਾਰੇ ਮਰੀਜ਼ਾਂ ਦੀ ਸੇਵਾ ਕਰਵਾ ਕੇ ਜਾਵਾਂਗੇ। ਅੱਜ ਭੈਣ ਮਨਜੀਤ ਕੌਰ ਜੀ ਕੈਨੇਡਾ ਬੈਠ ਕੇ ਉਹਨਾਂ ਦੇ ਹਰ ਮਹੀਨੇ ਸੇਵਾ ਭੇਜਦੇ ਨੇ। ਭਾਜੀ ਇਹਨਾਂ ਦੀ ਸੇਵਾ ਵੀ ਇੱਥੇ ਜਿਹੜਾ ਕੀਮਤੀ ਸਮਾਂ ਕੱਢ ਕੇ ਇੱਥੇ ਆਉਂਦੇ ਨੇ। ਭਾਈ ਸਾਹਿਬ ਤੋਂ ਜਾਣ ਲੈਂਦੇ ਆ। ਭਾਜੀ ਕਿੱਦਾਂ ਲੱਗਦਾ ਸੇਵਾ ਕਰਕੇ ਭਾਜੀ?
ਆਪਣੇ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਜੀ, ਅੱਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹਾਦਤ ਵਾਲਾ ਦਿਨ ਹੈ ਜੀ। ਸ਼- ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ। ਤੇ ਭਾਜੀ ਤੁਹਾਡਾ ਕੱਲ੍ਹ ਵੀ ਕਾਲ ਆਈ ਸੀ, ਮੈਂ ਕਿਹਾ ਚਲੋ ਮੈਨੂੰ ਮੈਂ ਕਿਤੇ ਬਿਜ਼ੀ ਹੋ ਗਿਆ।
ਜੀ ਜੀ
ਫਿਰ ਅੱਜ ਵੀ ਸਾਡੇ ਉੱਥੇ ਸਮਾਗਮ ਚੱਲਦਾ ਪਿਆ ਸੀ ਨਿਊ ਅੰਮ੍ਰਿਤਸਰ, ਤੇ ਮੇਰੇ ਮਨ 'ਚ ਹੈਗਾ ਸੀ ਚਲੋ ਅੱਜ ਸ਼ਹਾਦਤ ਵਾਲਾ ਦਿਨ ਤੇ ਅੱਜ ਸੇਵਾ ਜ਼ਰੂਰ ਹੋਣੀ ਚਾਹੀਦੀ ਹੈ, ਤੇ ਤਾਂ ਮੈਂ ਟਾਈਮ ਕੱਢ ਕੇ ਇੱਧਰ ਆ ਗਿਆ ਜੀ।
ਜੀ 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 ਤੁਸੀਂ ਦੱਸਿਆ ਜੀ ਜੀ ਜੀ। ਅੱਛਾ, ਭਾਜੀ ਇਹਨਾਂ ਦੇ ਮੁਹੱਲੇ ਦਾ ਪ੍ਰੋਗਰਾਮ ਹੈ, ਖੁਦ ਜਿਵੇਂ ਆਰਗੇਨਾਈਜ਼ ਕੀਤਾ ਹੋਇਆ ਪ੍ਰੋਗਰਾਮ ਛੱਡ ਕੇ ਭਾਜੀ ਸੇਵਾ ਕਰਨ ਆਏ ਨੇ। ਧੰਨ ਇਹ ਵੀ ਅਸਲੀ ਗੁਰੂਆਂ ਨੂੰ ਅਸਲੀ ਸ਼ਹਾਦਤ ਇਹੀ ਆ, ਜਿਹੜੇ ਲੋੜਵੰਦ ਦੇ ਮੂੰਹ 'ਚ ਜੇ ਐਸਾ ਕਿਸੇ ਨੂੰ ਦਵਾਈ ਦੀ ਲੋੜ ਆ, ਦਵਾਈਆਂ ਦਵਾ ਕੇ ਚੱਲੇ ਨੇ। ਤੇ ਭਾਈ ਸਾਹਿਬ ਤੋਂ ਜਾਣ ਲੈਂਦੇ ਆ, ਉਹਨਾਂ ਦੇ ਬ੍ਰਦਰ ਵੀ ਇੱਥੇ ਆਏ ਨੇ। ਭਾਈ ਕਿੱਦਾਂ ਲੱਗਦਾ ਸੇਵਾ ਕਰਕੇ ਬਾਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤੇ ਪੰਜਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ 'ਚ ਮਤਲਬ ਗੁਰੂ ਸਾਹਿਬ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ। ਉਹਨਾਂ ਨੂੰ ਆਪਾਂ ਸ਼ਹਾਦਤ ਦੇ ਜਿਹੜੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਜੀ। ਤੇ ਗੁਰੂ ਸਾਹਿਬ ਦਾ ਜਿਹੜਾ ਸਮੁੱਚਾ ਜੀਵਨ ਹੈ ਜੀ, ਦੇਖੋ ਲੋਕਾਂ ਦੀ ਮਤਲਬ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਗੁਰੂ ਸਾਹਿਬ ਨੇ ਜਿਹੜਾ ਮਤਲਬ ਦਵਾਖਾਨੇ ਲਾਏ ਆ, ਮਤਲਬ ਖੂਹ ਕਈ ਤਰ੍ਹਾਂ ਦੇ ਬਣਾਏ, ਕਈ ਧਰਮਸ਼ਾਲਾ ਬਣਾਈਆਂ ਨੇ। ਇਹ ਸਭ ਤੋਂ ਵੱਡੀ ਜਿਹੜੀ ਸੇਵਾ ਮਨੁੱਖਤਾ ਦੀ ਸੇਵਾ ਵਾ। ਔਰ ਇਹ ਜਿਹੜੀ ਹੈਗੀ ਆ ਸਾਡੀ Ek Zaria ਟੀਮ Anmol Kwatra ਜੀ ਔਰ ਇਹਨਾਂ ਦੀ ਸਾਰੀ ਟੀਮ, ਭਾਈ ਸਾਹਿਬ ਜੀ, ਮਤਲਬ ਸਾਰੇ ਜਿਹੜੇ ਭੈਣ ਜੀ ਹੋਰੀ, ਇਹਨਾਂ ਦੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਰੋਜ਼ਾਨਾ ਟਾਈਮ ਕੱਢ ਕੇ, ਮਤਲਬ ਅਸੀਂ ਤੇ ਦੇਖੋ ਮਹੀਨੇ 'ਚ ਇੱਕ ਵਾਰੀ ਆਉਣਾ, ਇਹ ਰੋਜ਼ਾਨਾ ਟਾਈਮ ਕੱਢ ਕੇ ਨਾ ਸੰਗਤਾਂ ਦੀ ਸੇਵਾ ਦੇ ਲਈ ਮਤਲਬ ਘਰੋਂ ਮਤਲਬ ਸਮਾਂ ਕੱਢ ਕੇ ਆਉਂਦੇ ਨੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਬਾਕੀ ਸੇਵਾ ਦੀ ਜਿਹੜੀ ਗੱਲ ਹੈ ਜੀ, ਇਹ ਗੁਰੂ ਮਹਾਰਾਜ ਆਪ ਹੀ ਸੇਵਾ ਲੈਂਦੇ ਨੇ, ਅਸੀਂ ਕੋਈ ਨਹੀਂ ਕਰਨ ਵਾਲੇ ਜੀ। ਇਸੇ ਤਰ੍ਹਾਂ ਹੀ ਦੇਖੋ ਤੁਹਾਡੇ ਤੁਹਾਨੂੰ ਸਾਰੀ ਟੀਮ ਨੂੰ ਗੁਰੂ ਸਾਹਿਬ ਬਲ ਉਦਮ ਬਖਸ਼ਦੇ ਰਹਿਣ ਤੇ ਮਨੁੱਖਤਾ ਦੀ ਜਿਹੜੀ ਸੇਵਾ ਮਤਲਬ ਇੱਕ ਜ਼ਰੀਆ ਜਿਹੜਾ ਤੁਹਾਡਾ ਹੈਗਾ ਬਣਿਆ ਰਹੇ ਜੀ, ਤੇ ਲੋੜਵੰਦਾਂ ਦਾ ਜਿਹੜਾ ਭਲਾ ਹੋ ਸਕੇ ਜੀ। ਇਹੀ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ, ਜਿਸ ਤਰ੍ਹਾਂ ਭਾਜੀ ਨੇ ਕਿਹਾ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕਿਸੇ ਨੂੰ ਅਵੇਅਰਨੈਸ ਨਹੀਂ ਹੈਗੀ ਤੇ ਉਹ ਜਿਹੜਾ ਆਪਣਾ ਫਾਇਦਾ ਲੈ ਸਕੇ ਜਾਂ ਕਿਸੇ ਆਪਣੇ ਕਿਸੇ ਭੈਣ ਭਰਾ ਰਿਸ਼ਤੇਦਾਰ ਦਾ ਜੇ ਕੋਈ ਲੋੜਵੰਦ ਆ ਤੇ ਉਹਦੀ ਮਦਦ ਹੋ ਸਕੇ, ਠੀਕ ਹੈ ਨਾ। ਇੰਨਾ ਹੀ ਕਹਿੰਦਾ, ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਵੀ ਚਰਨਾਂ 'ਚ ਨਮਸਕਾਰ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਜੀ ਭੈਣ ਨਾਲ ਨੇ ਕਿੰਨੀ ਸੇਵਾ ਭੇਜੀ ਤੇ ਕਿਹੜੇ ਮਹੀਨੇ ਦੀ ਸੇਵਾ ਭੇਜੀ?
ਇਹ ਪਿਛਲੇ ਮਹੀਨੇ ਦੀ ਸੇਵਾ ਜੀ, ਜੂਨ ਚੱਲਦਾ, ਮਈ ਮਹੀਨੇ ਦੀ ਸੇਵਾ ਹੈ ਜੀ।
ਅੱਛਾ ਜੀ, ਮਈ ਮਹੀਨੇ ਦੀ।
ਚੌਵੀ ਹਜ਼ਾਰ,
ਹਾਂਜੀ, ਕਿੰਨੀ ਸੇਵਾ?
ਚੌਵੀ ਛੇ ਸੌ।
ਚੌਵੀ ਛੇ ਸੌ। ਖਾਸ ਧੰਨਵਾਦ ਭਾਈ ਹਣੀ ਵੀ Ek Zaria ਦਾ ਕੰਮ ਕਰਦੇ ਨੇ, ਜਿਹੜਾ ਕੀਮਤੀ ਸਮਾਂ ਕੱਢ ਕੇ ਇੱਥੇ ਆਉਂਦੇ ਨੇ। ਬਹੁਤ ਬਹੁਤ ਧੰਨਵਾਦ ਇਹੋ ਜਿਹੇ ਪਰਿਵਾਰਾਂ ਦਾ, ਜਿੰਨਾ ਕਰਕੇ ਮੈਂ ਅੱਜ ਤੱਕ ਪਰਿਵਾਰ ਦੀ ਸਿਫਤ ਕੀ ਸ਼ਬਦ ਕਹੀਏ, ਕਈ ਸੌ ਬੰਦਿਆਂ ਨੂੰ ਇਸ ਟਾਈਮ ਮੈਂ ਮਰੀਜ਼ਾਂ ਨੂੰ ਦਵਾਈ ਦਵਾ ਦੇ, ਕਈਆਂ ਦੇ ਆਪਰੇਸ਼ਨ ਕਰਵਾ ਚੁੱਕੇ ਨੇ ਇਹ ਪਰਿਵਾਰ। ਜਿੰਨੇ ਸਿਫਤ ਸ਼ਬਦ ਕਹੀਏ ਉਹਨੇ ਘੱਟ ਨੇ ਇਹਨਾਂ ਜੋਗੇ। ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰਕੇ ਜਰੂਰ ਲੋੜਵੰਦਾਂ ਤੱਕ ਪਹੁੰਚਾ ਦਿਆ ਕਰੋ। ਜੇ ਤੁਹਾਡੇ ਆਂਢ ਗੁਆਂਢ ਵਿੱਚ ਵੀ ਅਜਿਹਾ ਕੋਈ ਪੇਸ਼ੈਂਟ ਹੈਗਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਇਲਾਜ ਨਹੀਂ ਕਰਵਾ ਸਕਦਾ, ਸਾਡੀ ਟੀਮ ਨੂੰ ਜਰੂਰ ਸੇਵਾ ਦਾ ਮੌਕਾ ਦਿਓ। ਸਾਡਾ ਨੰਬਰ ਨੋਟ ਕਰ ਲਓ, ਛਿਆਨਵੇਂ ਅੱਠ ਸੌ ਅੱਸੀ ਟ੍ਰਿਪਲ ਜ਼ੀਰੋ ਇਕਾਨਵੇਂ, seven double eight nine one six double eight four nine. Video share ਕਰਕੇ ਦਾਨੀ ਵੀਰਾਂ ਤੱਕ ਜਰੂਰ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।